ਬੜੀ ਫਨੀ ਗੱਲ ਦੱਸਦੀ ਹਾਂ ਮੈਂ ਤੈਨੂੰ। ਮੇਰੇ ਕੋਲ ਕਪਲ ਆਂਦੇ, ਮੈਨੂੰ ਕਹਿੰਦੇ, "ਡਾਕਟਰ ਸਾਹਿਬ, ਅਸੀਂ ਨਾ ਇੱਕ ਸਾਲ ਤੋਂ ਦਵਾਈ ਖਾ ਰਹੇ ਹਾਂ, ਪਰ ਬੇਬੀ ਨਹੀਂ ਹੋ ਰਿਹਾ। ਸਾਲ ਹੋ ਗਿਆ ਸਾਨੂੰ ਦਵਾਈ ਖਾਂਦੇ।" ਤੇ ਮੈਂ ਉਹਨਾਂ ਨੂੰ ਪੁੱਛਦੀ ਹਾਂ, "ਕਾਹਦੀ ਦਵਾਈ ਖਾ ਰਹੇ ਹੋ?" "ਜੀ, ਬੇਬੀ ਹੋਣ ਦੀ।"
ਹਾਂ।
ਮੈਂ ਕਿਹਾ, "ਪਰ ਪ੍ਰੋਬਲਮ ਕਿੱਥੇ ਹੈ ਤੁਹਾਨੂੰ? ਵਾਈਫ ਨੂੰ ਪ੍ਰੋਬਲਮ ਹੈ, ਤੁਹਾਨੂੰ? ਉਹ ਨਹੀਂ ਸਾਨੂੰ ਪਤਾ, ਸਭ ਕੁਝ ਲੱਗਦਾ ਠੀਕ ਹੈ, ਪਰ ਅਸੀਂ ਦਵਾਈ ਖਾ ਰਹੇ ਹਾਂ। ਸੋ this is strange. ਜਦ ਤੱਕ ਤੁਹਾਨੂੰ ਇਹ ਨਹੀਂ ਪਤਾ ਹੈ ਕਿ ਕਿਹੜੇ ਫੈਕਟਰਸ ਤੁਹਾਡੇ ਲਈ ਵਰਕ ਨਹੀਂ ਕਰ ਰਹੇ ਜਾਂ they are not right, how will you identify, I mean, how will you identify ਕਿ ਕੀ ਟ੍ਰੀਟਮੈਂਟ ਲੈਣਾ ਹੈ?
ਹੂੰ
ਤੋ ਇੰਨੀ ਕੁ ਲੈਕ ਆਫ ਅਵੇਅਰਨੈਸ ਹੈ ਸਾਡੀ ਸੁਸਾਇਟੀ ਵਿੱਚ ਕਿ ਲੋਕੀ ਕਈ ਵਾਰੀ ਜਨਰਲ ਡਾਕਟਰਸ ਕੋਲ ਜਾ ਕੇ ਜਾਂ ਈਵਨ ਕੁਐਕਸ, ਸਾਡੇ ਸਾਡੇ ਕੰਟਰੀ ਵਿੱਚ ਤੇ ਇੰਨੇ ਸਾਰੇ ਲੋਕੀ ਮੈਡੀਕਲ ਪ੍ਰੈਕਟੀਸ਼ਨਰਸ ਬਣੇ ਬੈਠੇ ਹੈ ਜਿਹੜੇ ਕੁਆਲੀਫਾਈਡ ਵੀ ਨਹੀਂ ਹੈ, ਉਹਨਾਂ ਤੋਂ ਜਾ ਕੇ ਤਰ੍ਹਾਂ ਤਰ੍ਹਾਂ ਦੀਆਂ ਦਵਾਈਆਂ ਖਾਂਦੇ ਹੈ, ਹੈ ਨਾ, ਆਯੁਰਵੈਦਿਕ ਟ੍ਰੀਟਮੈਂਟਸ ਵੀ ਕਰਦੇ ਹੈ। They are not aware ਕਿ ਸਾਨੂੰ ਪ੍ਰੋਬਲਮ ਕੀ ਹੈ, ਬਸ ਅਸੀਂ ਦਵਾਈ ਖਾ ਰਹੇ ਹਾਂ।
ਹੂੰ
This is not the right way to go about things.
ਮਤਲਬ ਹਾਲੇ ਹਾਲੇ ਵੀ ਆਪਣੀ ਸੁਸਾਇਟੀ, ਮਤਲਬ ਆਪਾਂ ਇੰਨੇ ਪੜ੍ਹੇ ਲਿਖੇ ਹਾਂ, ਐਡਵਾਂਸ ਟੈਕਨੋਲੋਜੀ ਇੰਨੀ ਐਡਵਾਂਸ ਹੈ, ਬਟ ਹਾਲੇ ਵੀ ਅਸੀਂ ਕਈ ਵਾਰੀ ਅ, ਸ਼ਰਮ ਮਹਿਸੂਸ ਕਰਦੇ ਹਾਂ।
This should change. ਹਾਂ, the fear and the myth has to be removed ਨਾ।
ਹਾਂ
ਜਦੋਂ ਇਸ ਗੱਲ ਨੂੰ ਆਪਾਂ ਸਮਝਾਂਗੇ ਕਿ it's okay if it is not happening, ਜੇ ਅਸੀਂ ਮਦਦ ਲਾਂਗੇ, ਅੱਜਕੱਲ ਤੇ ਹਰ ਤਰ੍ਹਾਂ ਦੀ ਮਦਦ ਅਵੇਲੇਬਲ ਹੈ।
ਹੂੰ
Science has progressed so much. ਜਿੱਥੇ ਅੱਜ ਤੋਂ ਵੀਹ ਸਾਲ ਪਹਿਲਾਂ ਅਸੀਂ ਅ, ਕਈ ਬਿਮਾਰੀਆਂ ਜਦੋਂ ਹੁੰਦੀਆਂ ਸੀ, ਅਸੀਂ ਉਸ ਇੰਡੀਵਿਜੂਅਲ ਨੂੰ ਕਹਿੰਦੇ ਸੀ, ਤੁਸੀਂ ਮਾਂ ਨਹੀਂ ਬਣ ਸਕਦੇ ਜਾਂ ਤੁਸੀਂ ਪਿਓ ਨਹੀਂ ਬਣ ਸਕਦੇ। ਅੱਜ ਉਹ ਚੀਜ਼ਾਂ ਬਦਲ ਗਈਆਂ।
ਹੂੰ
We have so many assisted reproductive techniques. I U I ਹੈ, I V F ਹੈ, ਇਕਸੀ ਹੈ, ਹੈ ਨਾ? ਹੁਣ ਓਲਡਰ ਕਪਲਸ ਲਈ ਈਵਨ ਊਸਾਈਟ ਡੋਨੇਸ਼ਨ ਹੈ।
ਹੂੰ
We can do so much. ਬੜੀ ਫਨੀ ਗੱਲ ਦੱਸਦੀ ਹਾਂ ਮੈਂ ਤੈਨੂੰ। ਮੇਰੇ ਕੋਲ ਕਪਲ ਆਂਦੇ, ਮੈਨੂੰ ਕਹਿੰਦੇ, "ਡਾਕਟਰ ਸਾਹਿਬ, ਅਸੀਂ ਨਾ ਇੱਕ ਸਾਲ ਤੋਂ ਦਵਾਈ ਖਾ ਰਹੇ ਹਾਂ, ਪਰ ਬੇਬੀ ਨਹੀਂ ਹੋ ਰਿਹਾ।
ਹੂੰ
ਸਾਲ ਹੋ ਗਿਆ ਸਾਨੂੰ ਦਵਾਈ ਖਾਂਦੇ।" ਤੇ ਮੈਂ ਉਹਨਾਂ ਨੂੰ ਪੁੱਛਦੀ ਹਾਂ, "ਕਾਹਦੀ ਦਵਾਈ ਖਾ ਰਹੇ ਹੋ?"
ਹੂੰ ਹਾਂ।
"ਜੀ, ਬੇਬੀ ਹੋਣ ਦੀ।" ਮੈਂ ਕਿਹਾ, "ਪਰ ਪ੍ਰੋਬਲਮ ਕਿੱਥੇ ਹੈ ਤੁਹਾਨੂੰ? ਵਾਈਫ ਨੂੰ ਪ੍ਰੋਬਲਮ ਹੈ, ਤੁਹਾਨੂੰ? ਉਹ ਨਹੀਂ ਸਾਨੂੰ ਪਤਾ, ਸਭ ਕੁਝ ਲੱਗਦਾ ਠੀਕ ਹੈ, ਪਰ ਅਸੀਂ ਦਵਾਈ ਖਾ ਰਹੇ ਹਾਂ। ਸੋ this is strange. ਜਦ ਤੱਕ ਤੁਹਾਨੂੰ ਇਹ ਨਹੀਂ ਪਤਾ ਹੈ ਕਿ ਕਿਹੜੇ ਫੈਕਟਰਸ ਤੁਹਾਡੇ ਲਈ ਵਰਕ ਨਹੀਂ ਕਰ ਰਹੇ ਜਾਂ they are not right, how will you identify, I mean, how will you identify ਕਿ ਕੀ ਟ੍ਰੀਟਮੈਂਟ ਲੈਣਾ ਹੈ?
ਹੂੰ
ਤੋ ਇੰਨੀ ਕੁ ਲੈਕ ਆਫ ਅਵੇਅਰਨੈਸ ਹੈ ਸਾਡੀ ਸੁਸਾਇਟੀ ਵਿੱਚ ਕਿ ਲੋਕੀ ਕਈ ਵਾਰੀ ਜਨਰਲ ਡਾਕਟਰਸ ਕੋਲ ਜਾ ਕੇ ਜਾਂ ਈਵਨ ਕੁਐਕਸ, ਸਾਡੇ ਸਾਡੇ ਕੰਟਰੀ ਵਿੱਚ ਤੇ ਇੰਨੇ ਸਾਰੇ ਲੋਕੀ ਮੈਡੀਕਲ ਪ੍ਰੈਕਟੀਸ਼ਨਰਸ ਬਣੇ ਬੈਠੇ ਹੈ ਜਿਹੜੇ ਕੁਆਲੀਫਾਈਡ ਵੀ ਨਹੀਂ ਹੈ, ਉਹਨਾਂ ਤੋਂ ਜਾ ਕੇ ਤਰ੍ਹਾਂ ਤਰ੍ਹਾਂ ਦੀਆਂ ਦਵਾਈਆਂ ਖਾਂਦੇ ਹੈ, ਹੈ ਨਾ, ਆਯੁਰਵੈਦਿਕ ਟ੍ਰੀਟਮੈਂਟਸ ਵੀ ਕਰਦੇ ਹੈ। They are not aware ਕਿ ਸਾਨੂੰ ਪ੍ਰੋਬਲਮ ਕੀ ਹੈ, ਬਸ ਅਸੀਂ ਦਵਾਈ ਖਾ ਰਹੇ ਹਾਂ।
ਹੂੰ
This is not.
The right way to go about things. This should change.
ਮਤਲਬ ਹਾਲੇ ਵੀ ਹਾਂ, ਹਾਲੇ ਵੀ ਆਪਣੀ ਸੁਸਾਇਟੀ, ਮਤਲਬ ਆਪਾਂ ਇੰਨੇ ਪੜ੍ਹੇ ਲਿਖੇ ਹਾਂ, ਐਡਵਾਂਸ ਟੈਕਨੋਲੋਜੀ ਇੰਨੀ ਐਡਵਾਂਸ ਹੈ, ਬਟ ਹਾਲੇ ਵੀ ਅਸੀਂ ਕਈ ਵਾਰੀ ਅ, ਸ਼ਰਮ ਮਹਿਸੂਸ ਕਰਦੇ ਹਾਂ।
ਹਾਂ, the fear and the myth has to be removed ਨਾ।
ਹਾਂ।
ਜਦੋਂ ਇਸ ਗੱਲ ਨੂੰ ਆਪਾਂ ਸਮਝਾਂਗੇ ਕਿ it's okay if it is not happening, ਜੇ ਅਸੀਂ ਮਦਦ ਲਾਂਗੇ, ਅੱਜਕੱਲ ਤੇ ਹਰ ਤਰ੍ਹਾਂ ਦੀ ਮਦਦ ਅਵੇਲੇਬਲ ਹੈ।
ਹੂੰ ਹੂੰ ਹੂੰ
Science has progressed so much. ਜਿੱਥੇ ਅੱਜ ਤੋਂ ਵੀਹ ਸਾਲ ਪਹਿਲਾਂ ਅਸੀਂ ਅ, ਕਈ ਬਿਮਾਰੀਆਂ ਜਦੋਂ ਹੁੰਦੀਆਂ ਸੀ, ਅਸੀਂ ਉਸ ਇੰਡੀਵਿਜੂਅਲ ਨੂੰ ਕਹਿੰਦੇ ਸੀ ਤੁਸੀਂ ਮਾਂ ਨਹੀਂ ਬਣ ਸਕਦੇ ਜਾਂ ਤੁਸੀਂ ਪਿਓ ਨਹੀਂ ਬਣ ਸਕਦੇ, ਅੱਜ ਉਹ ਚੀਜ਼ਾਂ ਬਦਲ ਗਈਆਂ।
ਹੂੰ ਹੂੰ
We have so many assisted reproductive techniques. I U I ਹੈ, I V F ਹੈ, ਇਕਸੀ ਹੈ, ਹੈ ਨਾ?
ਹੂੰ ਹੂੰ
ਹੁਣ ਓਲਡਰ ਕਪਲਸ ਲਈ ਇਵਨ ਊਸਾਈਟ ਡੋਨੇਸ਼ਨ ਹੈ।
ਹੂੰ।
We can do so much.